ਮੈਂ ਵੀ ਕਿਨਾ ਤੁਹਾਡਾ ਹੀ ਮੈਂ ਨਾ ਹਰਵਿੰਦਰ ਸਿੰਘ ਆ ਜੀ ਹਰਵਿੰਦਰ ਸਿੰਘ ਕੀ ਆ ਮਾਮਲਾ ਹੋਇਆ ਕੱਜ بڑا ਇੱਥੇ ਲੇਡੀਆਂ ਪੜੀਆਂ ਸੀ ਗੋ ਫਗਵਾੜਾ ਬੱਸ ਸਟੈਂਡ ਦੇ ਵਿੱਚ ਜਦੋਂ ਜੀ ਆਧਾਰ ਕਾਰਡ ਵਾਲੀਆਂ ਬੀਬੀਆਂ ਇਕੱਠੀਆਂ ਹੋ ਕੇ ਇੱਕ ਬੱਸ ਦੇ ਵਿੱਚ ਚੜ੍ਹਦੀਆਂ ਉਹਨਾਂ ਦੇ ਵਿੱਚ ਜਿਹੜੀਆਂ ਚੋਰੀ ਕਰਨ ਆਣੀਆਂ ਇੱਕ ਦੋ ਚੜ ਜਾਂਦੀਆਂ ਰੋਜ਼ਾਨਾ ਚੈਨੀ ਜਾਂ ਲੋਕਾਂ ਦੇ ਪਾਰਸ ਕੱਢੇ ਜਾਂਦੇ ਆ ਕਿਉਂਕਿ ਰੱਛ ਪੈ ਜਾਂਦਾ ਬੀਬੀਆਂ ਬਹੁਤ ਜ਼ਿਆਦਾ ਹੁੰਦੀਆਂ ਇਹਨਾਂ ਨੇ ਉਹ ਟਾਰਗੇਟ ਰੋਜ਼ ਬਣਾਉਣੀ ਆ ਬਾਹਰਲੇ ਪਾਸੇ ਵੀ ਇਦਾਂ ਆਧਾਰ ਕਾਰਡ ਵਾਲੀਆਂ ਨੂੰ ਟਾਰਗੇਟ ਬਣਾਉਣੀ ਆ ਇਦਾਂ ਅੱਡੇ ਦੇ ਬਾਸਟੇ ਦੇ ਅੰਦਰ ਵੀ ਆਧਾਰ ਕਾਰਡ ਵਾਲਿਆਂ ਨੂੰ ਟਾਰਗੇਟ ਬਣਾਉਣੀ ਆ ਇਸ ਕਰਕੇ ਇਹ ਆਏ ਦਿਨ ਚੋਰੀ ਕਰਦੀਆਂ ਸੀ ਅੱਜ ਇਹ ਮੌਕੇ ਦੇ ਉੱਤੇ ਫੜੀਆਂ ਗਈਆਂ ਜੋ ਕਿ ਆਪਣੇ ਆਪ ਨੂੰ ਕਹਿੰਦੀਆਂ ਅਸੀਂ ਬਠਿੰਡੇ ਤੋਂ ਆਈਆਂ ਪਰ ਇਹ ਰੋਜ਼ਾਨਾ ਇੱਥੇ ਹੀ ਫਿਰਦੀਆਂ ਤੇ ਇੱਥੇ ਹੀ ਚੋਰੀ ਕਰਦੀਆਂ ਔਰ ਪੁਲਿਸ ਪ੍ਰਾਚਨ ਨੂੰ ਨਾਰ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਦੇ ਬੰਦ ਦੀ ਜਿਹੜੀ ਕਾਰਵਾਈ ਕਰਕੇ ਇਹਨਾਂ ਦੇ ਬਕਾਇਦਾ ਪਰਚਾ ਦਿੱਤਾ ਜਾਵੇ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਬੱਸ ਅਡੇ ਜੀ ਸੇ ਪਤਾਇਆ ਜਾਵੇ ਜਿਹੜਾ ਅੱਜ ਪਰਸ ਕੱਢਿਆ ਗਿਆ ਸੀ ਜੀ ਦਾ ਕਿਸਲਾ ਉਹ ਕਿੰਨਾ ਨੇ ਫੜਿਆ ਮੌਕੇ ਤੇ ਉਹ ਮੌਕੇ ਤੇ ਅਸੀਂ ਫੜਿਆ ਜੀ ਉਦੋਂ ਤੋਂ ਅੱਛਾ ਅਸੀਂ ਸਾਰੇ ਡਰਾਈਵਰ ਕਨੈਕਟਰ ਇੱਥੇ ਸੀਗੇ ਤੇ ਅਸੀਂ ਮੌਕੇ ਤੇ ਇਹਨਾਂ ਨੂੰ ਕੱਢਦਿਆਂ ਨੂੰ ਸਾਡੇ ਕਨੈਕਟਰ ਵੀਰਾਂ ਮਨੀ ਨੇ ਦੇਖ ਲਿਆ ਤੇ ਉਹਨਾਂ ਕਹੇ ਨੇ ਇਹਦਾ ਪਰਸ ਕੱਢ ਕੇ ਇਧਰ ਪਾ ਲਿਆ ਇਸ ਕਰਕੇ ਫੜੀਆਂ ਨਹੀਂ ਅੱਜ ਚੋਰ ਜਿਹਨੇ ਕਾਫੀ ਦਸਾਂ ਦੇ ਸਰਦਾਰ ਅੱਗੇ ਵੀ ਰੱਖਦੇ ਅੱਗੇ ਵੀ ਸ਼ਿਕਾਇਤ ਹੋ ਚੁੱਕੀ ਬਹੁਤ ਬਹੁਤ ਵਾਰੀ ਜੀ ਬਹੁਤ ਵਾਰੀ ਰੋਜ਼ਾਨਾ ਇੱਥੇ ਜੇਬਾਂ ਕੱਟੀਆਂ ਜਾਂਦੀਆਂ ਤੇ ਹੋਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇੱਕ ਲੇਡੀ ਪੁਲਿਸ ਦੀ ਤਾਇਨਾਤੀ ਇੱਥੇ ਕੀਤੀ ਜਾਵੇ ਸਰਕਾਰ ਤੋਂ ਮੰਗ ਕਰਦੇ ਆ ਜੇ ਆਧਾਰ ਕਾਰਡ ਵਾਲੀਆਂ ਬੱਸਾਂ ਚਲਾਉਣੀਆਂ ਉਹਨਾਂ ਦੇ ਨਾਲ ਇੱਕ ਲੇਡੀ ਕਾਉਂਸਟੇਲ ਨੂੰ ਖੜੀ ਕੀਤੀ ਜਾਵੇ ਤਾਂ ਕਿ ਇੰਨੇ ਰੱਚ ਦੇ ਵਿੱਚ ਇਹ ਜੇਬ ਕਤਰਿਆਂ ਤੋਂ ਬਚਾਇਆ ਜਾ ਸਕੇ ਤੇ ਉਹਦਾ ਲੇਡੀ ਦਾ ਪਰਸ ਹੀ ਹੁਣ ਪਰਸ ਪੁਲਿਸ ਨੂੰ ਦੇ ਦਿੱਤਾ ਜੀ ਉਹਦੇ ਵਿੱਚ 860 ਰੁਪਏ ਆ ਉਹ ਉਹਨਾਂ ਨੂੰ ਦੇ ਦਿੱਤੇ ਆ ਜੀ ਤੇ ਉਹ ਲੇਡੀਆਂ ਜਿਹੜਾ ਥਾਣੇ ਨੂੰ ਭੇਜਦੇ ਆ ਉਹਨਾਂ ਨੂੰ ਵੀ ਪਰਸ ਆਪਣਾ ਜਾ ਕੇ ਤੇ ਪੁਲਿਸ ਕਿਹਨਾਂ ਨੇ ਬੁਲਾਈ ਸੀ ਤੁਸੀਂ ਬੁਲਾਈ ਸੀ ਹੋਰ ਤੁਸੀਂ ਮੈਂ ਬੁਲਾਈ ਸੀ ਤੁਹਾਡਾ ਬਲਵਿੰਦਰ ਕੌਰ ਬਲਵਿੰਦਰ ਕੌਰ ਜੀ ਕਿਹੜੀ ਜਗ੍ਹਾ ਤੋਂ ਆਏ ਆਂ ਅਸੀਂ ਗੁਰੂਾਰ ਕਿਸ਼ਨ ਨਗਰ ਗੁਰੂਾਰ ਕਿਸ਼ਨ ਨਗਰ ਦਾ ਫੁਆੜਾ ਬੱਸ ਸਟੈਂਡ ਤੇ ਕੀ ਗੱਲ ਹੋਈ ਤੁਹਾਡੇ ਨਾਲ ਪਤਾ ਨਹੀਂ ਭਾਜੀ ਮੈਂ ਤਾਂ ਇੱਥੇ ਬੈਠੀ ਸੀਗੀ ਮੈਂ ਬੱਸ ਤੇ ਬੈਠੀ ਸੀਗੀ ਮੈਂ ਜਦ ਆਧਾਰ ਕਾਰਡ ਦੇਖਣ ਲਈ ਟੇਟ ਲੱਗੀ ਲੈਣ ਤਾਂ ਮੇਰਾ ਆਧਾਰ ਕਾਰਡ ਹੈ ਨਹੀਂ ਸੀ ਪਾਰਸਿਆ ਨਹੀਂ ਸੀ ਅੱਛਾ ਤੇ ਬਾਹਰ ਰੋਲਾ ਪੈਂਦਾ ਸੀ ਪਾਰਸ ਪਾਰਸ ਮੈਂ ਫਿਰ ਉੱਤਰ ਕੇ ਆਈ ਮੈਂ ਕਿ ਮੇਰਾ ਪਾਰਸ ਅੱਛਾ ਮੈਂ ਕਿ ਮੇਰਾ ਪਾਰਸ ਅੱਛਾ ਪਾਰਸ ਕੱਢ ਲਈ ਸੀ ਤੁਹਾਡਾ ਹਾਂਜੀ ਪਾਰਸ ਕੱਢ ਲਈ ਕਿਹਨਾਂ ਨੇ ਭਾਜੀ ਉਹਨਾਂ ਦੇ ਕੋਲ ਸੀਗਾ ਅੱਛਾ ਕਿਹਨਾਂ ਨੇ ਕੱਢ ਰਿਆ ਸੀ ਮੈਂ ਦੇਖੀਆਂ ਨਹੀਂ ਬਾਜੀ ਮੈਂ ਤਾਂ ਦੇਖੀਆਂ ਨਹੀਂ ਬਾਹਰ ਬੈਠੀਆਂ ਸੀ ਦੋ ਜਣੀਆਂ ਤੇ ਜਿਹੜੇ ਪਾਸੇ ਮੈਂ ਬਾਹਰ ਉੱਤਰੀਆਂ ਬਾਦੂ ਦੋ ਦੋ ਜਣਾਂ ਕੁੜੀਆਂ ਸੀ ਕਹਿੰਦੇ ਹਾਂਜੀ ਬਾਹਰ ਦੋ ਜਣੀਆਂ ਸੀ ਹਾਂ ਕਿੰਨਾ ਕਿ ਤੁਹਾਡਾ ਗੈਸ ਸੀ ਉਹਦੇ ਵਿੱਚ 850 8860 ਰੁਪਏ ਸੀ ਇਹ ਵਿੱਚ ਮੇਰਾ ਆਧਾਰ ਕਾ